ਆਕਲੈਂਡ ਦੇ ਬਕਲੈਂਡਸ ਬੀਚ ਵਿੱਚ ਰਹਿੰਦਾ ਇੱਕ ਪਰਿਵਾਰ ਉਸ ਸਮੇਂ ਹੈਰਾਨ ਰਹਿ ਗਿਆ ਜਦੋਂ ਉਹਨਾਂ ਨੂੰ ਵੈਕਟਰ ਗੈਸ ਨੈਟਵਰਕ ਨਾਲ ਜੁੜਨ ਲਈ ਲਗਭਗ ਸੈਂਤੀ ਹਜ਼ਾਰ ਡਾਲਰ ਦਾ ਬਿੱਲ ਮਿਲਿਆ। ਹਾਲਾਂਕਿ ਖਰਚੇ ਘਟਾਉਣ ਲਈ ਉਹਨਾਂ ਨੇ ਕੁਝ ਕੰਮ ਆਪਣੇ ਆਪ ਵੀ ਕੀਤੇ ਸਨ। ਘਰ ਦੀ ਮਾਲਕ ਕਲੋਈ ਨੇ ਦੱਸਿਆ ਹੈ ਕਿ ਗੈਸ ਕਨੈਕਸ਼ਨ ਉਹ ਆਪਣੀ ਬਜ਼ੁਰਗ ਮਾਂ ਅਤੇ ਛੋਟੇ ਬੱਚਿਆਂ ਦੀ ਸਹੂਲਤ ਲਈ ਚਾਹੁੰਦੀ ਸੀ। ਪਿਛਲੇ ਤਜਰਬੇ ਅਨੁਸਾਰ ਉਸਨੇ ਖਰਚ ਲਗਭਗ ਸੱਤ ਹਜ਼ਾਰ ਦੇ ਆਲੇ-ਦੁਆਲੇ ਸੋਚਿਆ ਸੀ, ਪਰ ਜੂਨ ਮਹੀਨੇ ਵਿੱਚ ਆਇਆ ਪਹਿਲਾ ਕੋਟੇਸ਼ਨ ਚੌਵੀ ਹਜ਼ਾਰ ਅੱਠ ਸੌ ਸਤੱਤਰ ਡਾਲਰ ਦਾ ਸੀ, ਜਿਸ ਵਿੱਚ ਸਿਰਫ ਟ੍ਰੈਫਿਕ ਮੈਨੇਜਮੈਂਟ ਚਾਰਜ ਹੀ ਅੱਠ ਹਜ਼ਾਰ ਡਾਲਰ ਤੋਂ ਵੱਧ ਸਨ। ਫਿਰ ਜਦੋਂ ਪਰਿਵਾਰ ਨੇ ਖਰਚ ਘਟਾਉਣ ਲਈ ਟ੍ਰੇਚਿੰਗ ਅਤੇ ਡਕਟਿੰਗ ਦਾ ਕੰਮ ਖੁਦ ਕੀਤਾ, ਕੁਝ ਹਫ਼ਤਿਆਂ ਬਾਅਦ ਆਇਆ ਨਵਾਂ ਕੋਟੇਸ਼ਨ ਹੋਰ ਵੀ ਵੱਧ ਗਿਆ ਤੇ ਇਸ ਦੀ ਕੀਮਤ ਛੱਤੀ ਹਜ਼ਾਰ ਛੇ ਸੌ ਤਰਾਨਵੇਂ ਡਾਲਰ ਸੀ। ਕਲੋਈ ਨੇ ਅੱਗੇ ਕਿਹਾ ਕਿ ਸਾਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ। ਅਸੀਂ ਪਹਿਲਾਂ ਚਾਰ ਘਰਾਂ ਵਿੱਚ ਗੈਸ ਜੋੜ ਚੁੱਕੇ ਸੀ। ਇੱਕ ਦੇ ਵਿੱਚ ਸਤਾਸੀ ਦਸ਼ਮਲਵ ਪੰਜ ਮੀਟਰ ਲੰਮੀ ਡਰਾਈਵੇ ਸੀ, ਪਰ ਫਿਰ ਵੀ ਉਸ ਦਾ ਖਰਚ ਵੱਧ ਤੋਂ ਵੱਧ ਸੱਤ ਡਾਲਰ ਹਜ਼ਾਰ ਮੀਟਰ ਤੱਕ ਆਇਆ ਸੀ। ਇਸ ਦੇ ਜਵਾਬ ਵਿੱਚ ਵੈਕਟਰ ਨੇ ਕਿਹਾ ਹੈ ਕਿ ਪਹਿਲਾਂ ਕੋਟੇਸ਼ਨ ਵਿੱਚ ਕੁਝ ਜ਼ਰੂਰੀ ਆਈਟਮ ਛੱਡੇ ਗਏ ਸਨ। ਕੰਪਨੀ ਨੇ ਕਿਹਾ ਹੈ ਕਿ ਗਾਹਕ ਨੂੰ ਹੁਣ ਉਹੀ ਪਹਿਲਾ ਕੋਟੇਸ਼ਨ ਮੰਨਿਆ ਜਾਵੇਗਾ ਅਤੇ ਜੋ ਕੰਮ ਪਰਿਵਾਰ ਨੇ ਖੁਦ ਕੀਤਾ ਹੈ, ਉਸ ਦੀ ਗਿਣਤੀ ਵੀ ਕੀਤੀ ਜਾਵੇਗੀ। ਸਾਥ ਹੀ ਟ੍ਰੈਫਿਕ ਮੈਨੇਜਮੈਂਟ ਖਰਚ ਕੰਪਨੀ ਵੀ ਖੁਦ ਭਰੇਗੀ। ਪਰ ਸੋਧੇ ਹੋਏ ਕੋਟੇਸ਼ਨ ਦੇ ਬਾਵਜੂਦ ਪਰਿਵਾਰ ਨੂੰ ਹੁਣ ਵੀ ਪੰਦਰਾਂ ਹਜ਼ਾਰ ਸੱਤ ਸੌ ਉਣਹੱਤਰ ਡਾਲਰ ਖਰਚ ਆ ਰਿਹਾ ਹੈ, ਜੋ ਉਹਨਾਂ ਲਈ ਬੇਹੱਦ ਵੱਧ ਹੈ। ਕਲੋਈ ਨੇ ਇਸ ਤੇ ਕਿਹਾ ਹੈ ਕਿ ਹੁਣ ਸਾਨੂੰ ਹੋਰ ਵਿਕਲਪ ਸੋਚਣੇ ਪੈਣਗੇ, ਜਿਵੇਂ ਕਿ ਵਾਟਰ ਹੀਟ ਪੰਪ ਜਾਂ hot water cylinder gas connection ਦੀ ਬਜਾਏ। ਨਵੀਂ ਪਾਲਿਸੀ ਨਾਲ ਖਰਚੇ ਵਧੇ ਹਨ, ਇਸ ਬਾਰੇ ਵੀ ਗੱਲ ਕਰਦੇ ਹਾਂ। ਵੈਕਟਰ ਨੇ ਮਈ ਦੋ ਹਜ਼ਾਰ ਪੱਚੀ ਤੋਂ ਨਵੀਂ ਕੈਪੀਟਲ ਕੰਟਰੀਬਿਊਸ਼ਨ ਪਾਲਿਸੀ ਲਾਗੂ ਕੀਤੀ ਹੈ। ਇਸ ਦੇ ਤਹਿਤ ਹੁਣ ਨਵੇਂ ਗੈਸ ਕਨੈਕਸ਼ਨ ਲਈ ਕੋਈ ਸਬਸਿਡੀ ਨਹੀਂ ਲੱਗੇਗੀ। ਗਾਹਕਾਂ ਨੂੰ ਆਪਣੇ ਸਿਰਫ ਲਈ ਉਦਯੋਗ ਲਈ ਬਣਨ ਵਾਲੀਆਂ ਸਾਰੀਆਂ ਅਸੈਸਟ, ਜਿਵੇਂ ਕਿ ਟ੍ਰੈਂਚਿੰਗ, ਪਾਈਪਿੰਗ ਅਤੇ ਕਨੈਕਸ਼ਨ ਇਨਫਰਾਸਟ੍ਰਕਚਰ ਦਾ ਪੂਰਾ ਖਰਚਾ ਖੁਦ ਭਰਨਾ ਪਵੇਗਾ। ਕੰਜ਼ਿਊਮਰ ਐਡਵੋਕੇਟਸ ਦੇ ਮੁਤਾਬਕ ਸਿਰਫ ਨਵੇਂ ਕਨੈਕਸ਼ਨ ਨਹੀਂ, ਗੈਸ ਡਿਸਕਨੈਕਟ ਕਰਨ ਦੀ ਫੀਸ ਵੀ ਵੱਧ ਗਈ ਹੈ। ਹੁਣ ਕੁਝ ਪਰਿਵਾਰਾਂ ਨੂੰ ਪੰਦਰਾਂ ਹਜ਼ਾਰ ਡਾਲਰ ਤੱਕ ਡਿਸਕਨੈਕਸ਼ਨ ਚਾਰਜ ਦੇਣੇ ਪੈ ਸਕਦੇ ਹਨ। ਕੰਜ਼ਿਊਮਰ ਐਨਜ਼ੈਡ ਨੇ ਇਸ ਦੇ ਬਾਰੇ ਕਿਹਾ ਹੈ ਕਿ ਗੈਸ ਦੀ ਸਥਿਤੀ ਹੁਣ ਡੈਥ ਸਪਲਾਇਰ ਬਣਦੀ ਜਾ ਰਹੀ ਹੈ। ਖਪਤਕਾਰ ਘਟ ਰਹੇ ਹਨ, ਪਰ ਨੈਟਵਰਕ ਦੀਆਂ ਜ਼ਿਆਦਾ ਮਹਿੰਗੀਆਂ ਲਾਗਤਾਂ ਵਾਪਸ ਲੈਣ ਲਈ ਕੀਮਤਾਂ ਵਧਾਈਆਂ ਜਾ ਰਹੀਆਂ ਹਨ। ਸੰਗਠਨ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਘਰਾਂ ਅਤੇ ਵਾਹਨਾਂ ਨੂੰ ਬਿਜਲੀ ਤੇ ਲਿਆਉਣ ਲੰਮੇ ਸਮੇਂ ਦੇ ਵਿੱਚ ਬਚਤ ਕਰ ਸਕਦਾ ਹੈ, ਪਰ ਇਹ ਬਦਲਾਅ ਉਸ ਵੇਲੇ ਕਰਨਾ ਚਾਹੀਦਾ ਹੈ ਜਦੋਂ ਮੌਜੂਦਾ ਉਪਕਰਨ ਕੁਦਰਤੀ ਤੌਰ ਤੇ ਬਦਲਣ ਦੇ ਯੋਗ ਹੋਣ।
ਆਕਲੈਂਡ ਦੇ ਬਕਲੈਂਡਸ ਬੀਚ ਵਿੱਚ ਰਹਿੰਦਾ ਇੱਕ ਪਰਿਵਾਰ ਉਸ ਸਮੇਂ ਹੈਰਾਨ ਰਹਿ ਗਿਆ ਜਦੋਂ ਉਹਨਾਂ ਨੂੰ ਵੈਕਟਰ ਗੈਸ ਨੈਟਵਰਕ ਨਾਲ ਜੁੜਨ ਲਈ ਲਗਭਗ ਸੈਂਤੀ ਹਜ਼ਾਰ ਡਾਲਰ ਦਾ ਬਿੱਲ ਮਿਲਿਆ। ਹਾਲਾਂਕਿ ਖਰਚੇ ਘਟਾਉਣ ਲਈ ਉਹਨਾਂ ਨੇ ਕੁਝ ਕੰਮ ਆਪਣੇ ਆਪ ਵੀ ਕੀਤੇ ਸਨ। ਘਰ ਦੀ ਮਾਲਕ ਕਲੋਈ ਨੇ ਦੱਸਿਆ ਹੈ ਕਿ ਗੈਸ ਕਨੈਕਸ਼ਨ ਉਹ ਆਪਣੀ ਬਜ਼ੁਰਗ ਮਾਂ ਅਤੇ ਛੋਟੇ ਬੱਚਿਆਂ ਦੀ ਸਹੂਲਤ ਲਈ ਚਾਹੁੰਦੀ ਸੀ। ਪਿਛਲੇ ਤਜਰਬੇ ਅਨੁਸਾਰ ਉਸਨੇ ਖਰਚ ਲਗਭਗ ਸੱਤ ਹਜ਼ਾਰ ਦੇ ਆਲੇ-ਦੁਆਲੇ ਸੋਚਿਆ ਸੀ, ਪਰ ਜੂਨ ਮਹੀਨੇ ਵਿੱਚ ਆਇਆ ਪਹਿਲਾ ਕੋਟੇਸ਼ਨ ਚੌਵੀ ਹਜ਼ਾਰ ਅੱਠ ਸੌ ਸਤੱਤਰ ਡਾਲਰ ਦਾ ਸੀ, ਜਿਸ ਵਿੱਚ ਸਿਰਫ ਟ੍ਰੈਫਿਕ ਮੈਨੇਜਮੈਂਟ ਚਾਰਜ ਹੀ ਅੱਠ ਹਜ਼ਾਰ ਡਾਲਰ ਤੋਂ ਵੱਧ ਸਨ। ਫਿਰ ਜਦੋਂ ਪਰਿਵਾਰ ਨੇ ਖਰਚ ਘਟਾਉਣ ਲਈ ਟ੍ਰੇਚਿੰਗ ਅਤੇ ਡਕਟਿੰਗ ਦਾ ਕੰਮ ਖੁਦ ਕੀਤਾ, ਕੁਝ ਹਫ਼ਤਿਆਂ ਬਾਅਦ ਆਇਆ ਨਵਾਂ ਕੋਟੇਸ਼ਨ ਹੋਰ ਵੀ ਵੱਧ ਗਿਆ ਤੇ ਇਸ ਦੀ ਕੀਮਤ ਛੱਤੀ ਹਜ਼ਾਰ ਛੇ ਸੌ ਤਰਾਨਵੇਂ ਡਾਲਰ ਸੀ। ਕਲੋਈ ਨੇ ਅੱਗੇ ਕਿਹਾ ਕਿ ਸਾਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ। ਅਸੀਂ ਪਹਿਲਾਂ ਚਾਰ ਘਰਾਂ ਵਿੱਚ ਗੈਸ ਜੋੜ ਚੁੱਕੇ ਸੀ। ਇੱਕ ਦੇ ਵਿੱਚ ਸਤਾਸੀ ਦਸ਼ਮਲਵ ਪੰਜ ਮੀਟਰ ਲੰਮੀ ਡਰਾਈਵੇ ਸੀ, ਪਰ ਫਿਰ ਵੀ ਉਸ ਦਾ ਖਰਚ ਵੱਧ ਤੋਂ ਵੱਧ ਸੱਤ ਡਾਲਰ ਹਜ਼ਾਰ ਮੀਟਰ ਤੱਕ ਆਇਆ ਸੀ। ਇਸ ਦੇ ਜਵਾਬ ਵਿੱਚ ਵੈਕਟਰ ਨੇ ਕਿਹਾ ਹੈ ਕਿ ਪਹਿਲਾਂ ਕੋਟੇਸ਼ਨ ਵਿੱਚ ਕੁਝ ਜ਼ਰੂਰੀ ਆਈਟਮ ਛੱਡੇ ਗਏ ਸਨ। ਕੰਪਨੀ ਨੇ ਕਿਹਾ ਹੈ ਕਿ ਗਾਹਕ ਨੂੰ ਹੁਣ ਉਹੀ ਪਹਿਲਾ ਕੋਟੇਸ਼ਨ ਮੰਨਿਆ ਜਾਵੇਗਾ ਅਤੇ ਜੋ ਕੰਮ ਪਰਿਵਾਰ ਨੇ ਖੁਦ ਕੀਤਾ ਹੈ, ਉਸ ਦੀ ਗਿਣਤੀ ਵੀ ਕੀਤੀ ਜਾਵੇਗੀ। ਸਾਥ ਹੀ ਟ੍ਰੈਫਿਕ ਮੈਨੇਜਮੈਂਟ ਖਰਚ ਕੰਪਨੀ ਵੀ ਖੁਦ ਭਰੇਗੀ। ਪਰ ਸੋਧੇ ਹੋਏ ਕੋਟੇਸ਼ਨ ਦੇ ਬਾਵਜੂਦ ਪਰਿਵਾਰ ਨੂੰ ਹੁਣ ਵੀ ਪੰਦਰਾਂ ਹਜ਼ਾਰ ਸੱਤ ਸੌ ਉਣਹੱਤਰ ਡਾਲਰ ਖਰਚ ਆ ਰਿਹਾ ਹੈ, ਜੋ ਉਹਨਾਂ ਲਈ ਬੇਹੱਦ ਵੱਧ ਹੈ। ਕਲੋਈ ਨੇ ਇਸ ਤੇ ਕਿਹਾ ਹੈ ਕਿ ਹੁਣ ਸਾਨੂੰ ਹੋਰ ਵਿਕਲਪ ਸੋਚਣੇ ਪੈਣਗੇ, ਜਿਵੇਂ ਕਿ ਵਾਟਰ ਹੀਟ ਪੰਪ ਜਾਂ hot water cylinder gas connection ਦੀ ਬਜਾਏ। ਨਵੀਂ ਪਾਲਿਸੀ ਨਾਲ ਖਰਚੇ ਵਧੇ ਹਨ, ਇਸ ਬਾਰੇ ਵੀ ਗੱਲ ਕਰਦੇ ਹਾਂ। ਵੈਕਟਰ ਨੇ ਮਈ ਦੋ ਹਜ਼ਾਰ ਪੱਚੀ ਤੋਂ ਨਵੀਂ ਕੈਪੀਟਲ ਕੰਟਰੀਬਿਊਸ਼ਨ ਪਾਲਿਸੀ ਲਾਗੂ ਕੀਤੀ ਹੈ। ਇਸ ਦੇ ਤਹਿਤ ਹੁਣ ਨਵੇਂ ਗੈਸ ਕਨੈਕਸ਼ਨ ਲਈ ਕੋਈ ਸਬਸਿਡੀ ਨਹੀਂ ਲੱਗੇਗੀ। ਗਾਹਕਾਂ ਨੂੰ ਆਪਣੇ ਸਿਰਫ ਲਈ ਉਦਯੋਗ ਲਈ ਬਣਨ ਵਾਲੀਆਂ ਸਾਰੀਆਂ ਅਸੈਸਟ, ਜਿਵੇਂ ਕਿ ਟ੍ਰੈਂਚਿੰਗ, ਪਾਈਪਿੰਗ ਅਤੇ ਕਨੈਕਸ਼ਨ ਇਨਫਰਾਸਟ੍ਰਕਚਰ ਦਾ ਪੂਰਾ ਖਰਚਾ ਖੁਦ ਭਰਨਾ ਪਵੇਗਾ। ਕੰਜ਼ਿਊਮਰ ਐਡਵੋਕੇਟਸ ਦੇ ਮੁਤਾਬਕ ਸਿਰਫ ਨਵੇਂ ਕਨੈਕਸ਼ਨ ਨਹੀਂ, ਗੈਸ ਡਿਸਕਨੈਕਟ ਕਰਨ ਦੀ ਫੀਸ ਵੀ ਵੱਧ ਗਈ ਹੈ। ਹੁਣ ਕੁਝ ਪਰਿਵਾਰਾਂ ਨੂੰ ਪੰਦਰਾਂ ਹਜ਼ਾਰ ਡਾਲਰ ਤੱਕ ਡਿਸਕਨੈਕਸ਼ਨ ਚਾਰਜ ਦੇਣੇ ਪੈ ਸਕਦੇ ਹਨ। ਕੰਜ਼ਿਊਮਰ ਐਨਜ਼ੈਡ ਨੇ ਇਸ ਦੇ ਬਾਰੇ ਕਿਹਾ ਹੈ ਕਿ ਗੈਸ ਦੀ ਸਥਿਤੀ ਹੁਣ ਡੈਥ ਸਪਲਾਇਰ ਬਣਦੀ ਜਾ ਰਹੀ ਹੈ। ਖਪਤਕਾਰ ਘਟ ਰਹੇ ਹਨ, ਪਰ ਨੈਟਵਰਕ ਦੀਆਂ ਜ਼ਿਆਦਾ ਮਹਿੰਗੀਆਂ ਲਾਗਤਾਂ ਵਾਪਸ ਲੈਣ ਲਈ ਕੀਮਤਾਂ ਵਧਾਈਆਂ ਜਾ ਰਹੀਆਂ ਹਨ। ਸੰਗਠਨ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਘਰਾਂ ਅਤੇ ਵਾਹਨਾਂ ਨੂੰ ਬਿਜਲੀ ਤੇ ਲਿਆਉਣ ਲੰਮੇ ਸਮੇਂ ਦੇ ਵਿੱਚ ਬਚਤ ਕਰ ਸਕਦਾ ਹੈ, ਪਰ ਇਹ ਬਦਲਾਅ ਉਸ ਵੇਲੇ ਕਰਨਾ ਚਾਹੀਦਾ ਹੈ ਜਦੋਂ ਮੌਜੂਦਾ ਉਪਕਰਨ ਕੁਦਰਤੀ ਤੌਰ ਤੇ ਬਦਲਣ ਦੇ ਯੋਗ ਹੋਣ।
ਆਕਲੈਂਡ ਦੇ ਬਕਲੈਂਡਸ ਬੀਚ ਵਿੱਚ ਰਹਿੰਦਾ ਇੱਕ ਪਰਿਵਾਰ ਉਸ ਸਮੇਂ ਹੈਰਾਨ ਰਹਿ ਗਿਆ ਜਦੋਂ ਉਹਨਾਂ ਨੂੰ ਵੈਕਟਰ ਗੈਸ ਨੈਟਵਰਕ ਨਾਲ ਜੁੜਨ ਲਈ ਲਗਭਗ ਸੈਂਤੀ ਹਜ਼ਾਰ ਡਾਲਰ ਦਾ ਬਿੱਲ ਮਿਲਿਆ। ਹਾਲਾਂਕਿ ਖਰਚੇ ਘਟਾਉਣ ਲਈ ਉਹਨਾਂ ਨੇ ਕੁਝ ਕੰਮ ਆਪਣੇ ਆਪ ਵੀ ਕੀਤੇ ਸਨ। ਘਰ ਦੀ ਮਾਲਕ ਕਲੋਈ ਨੇ ਦੱਸਿਆ ਹੈ ਕਿ ਗੈਸ ਕਨੈਕਸ਼ਨ ਉਹ ਆਪਣੀ ਬਜ਼ੁਰਗ ਮਾਂ ਅਤੇ ਛੋਟੇ ਬੱਚਿਆਂ ਦੀ ਸਹੂਲਤ ਲਈ ਚਾਹੁੰਦੀ ਸੀ। ਪਿਛਲੇ ਤਜਰਬੇ ਅਨੁਸਾਰ ਉਸਨੇ ਖਰਚ ਲਗਭਗ ਸੱਤ ਹਜ਼ਾਰ ਦੇ ਆਲੇ-ਦੁਆਲੇ ਸੋਚਿਆ ਸੀ, ਪਰ ਜੂਨ ਮਹੀਨੇ ਵਿੱਚ ਆਇਆ ਪਹਿਲਾ ਕੋਟੇਸ਼ਨ ਚੌਵੀ ਹਜ਼ਾਰ ਅੱਠ ਸੌ ਸਤੱਤਰ ਡਾਲਰ ਦਾ ਸੀ, ਜਿਸ ਵਿੱਚ ਸਿਰਫ ਟ੍ਰੈਫਿਕ ਮੈਨੇਜਮੈਂਟ ਚਾਰਜ ਹੀ ਅੱਠ ਹਜ਼ਾਰ ਡਾਲਰ ਤੋਂ ਵੱਧ ਸਨ। ਫਿਰ ਜਦੋਂ ਪਰਿਵਾਰ ਨੇ ਖਰਚ ਘਟਾਉਣ ਲਈ ਟ੍ਰੇਚਿੰਗ ਅਤੇ ਡਕਟਿੰਗ ਦਾ ਕੰਮ ਖੁਦ ਕੀਤਾ, ਕੁਝ ਹਫ਼ਤਿਆਂ ਬਾਅਦ ਆਇਆ ਨਵਾਂ ਕੋਟੇਸ਼ਨ ਹੋਰ ਵੀ ਵੱਧ ਗਿਆ ਤੇ ਇਸ ਦੀ ਕੀਮਤ ਛੱਤੀ ਹਜ਼ਾਰ ਛੇ ਸੌ ਤਰਾਨਵੇਂ ਡਾਲਰ ਸੀ। ਕਲੋਈ ਨੇ ਅੱਗੇ ਕਿਹਾ ਕਿ ਸਾਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ। ਅਸੀਂ ਪਹਿਲਾਂ ਚਾਰ ਘਰਾਂ ਵਿੱਚ ਗੈਸ ਜੋੜ ਚੁੱਕੇ ਸੀ। ਇੱਕ ਦੇ ਵਿੱਚ ਸਤਾਸੀ ਦਸ਼ਮਲਵ ਪੰਜ ਮੀਟਰ ਲੰਮੀ ਡਰਾਈਵੇ ਸੀ, ਪਰ ਫਿਰ ਵੀ ਉਸ ਦਾ ਖਰਚ ਵੱਧ ਤੋਂ ਵੱਧ ਸੱਤ ਡਾਲਰ ਹਜ਼ਾਰ ਮੀਟਰ ਤੱਕ ਆਇਆ ਸੀ। ਇਸ ਦੇ ਜਵਾਬ ਵਿੱਚ ਵੈਕਟਰ ਨੇ ਕਿਹਾ ਹੈ ਕਿ ਪਹਿਲਾਂ ਕੋਟੇਸ਼ਨ ਵਿੱਚ ਕੁਝ ਜ਼ਰੂਰੀ ਆਈਟਮ ਛੱਡੇ ਗਏ ਸਨ। ਕੰਪਨੀ ਨੇ ਕਿਹਾ ਹੈ ਕਿ ਗਾਹਕ ਨੂੰ ਹੁਣ ਉਹੀ ਪਹਿਲਾ ਕੋਟੇਸ਼ਨ ਮੰਨਿਆ ਜਾਵੇਗਾ ਅਤੇ ਜੋ ਕੰਮ ਪਰਿਵਾਰ ਨੇ ਖੁਦ ਕੀਤਾ ਹੈ, ਉਸ ਦੀ ਗਿਣਤੀ ਵੀ ਕੀਤੀ ਜਾਵੇਗੀ। ਸਾਥ ਹੀ ਟ੍ਰੈਫਿਕ ਮੈਨੇਜਮੈਂਟ ਖਰਚ ਕੰਪਨੀ ਵੀ ਖੁਦ ਭਰੇਗੀ। ਪਰ ਸੋਧੇ ਹੋਏ ਕੋਟੇਸ਼ਨ ਦੇ ਬਾਵਜੂਦ ਪਰਿਵਾਰ ਨੂੰ ਹੁਣ ਵੀ ਪੰਦਰਾਂ ਹਜ਼ਾਰ ਸੱਤ ਸੌ ਉਣਹੱਤਰ ਡਾਲਰ ਖਰਚ ਆ ਰਿਹਾ ਹੈ, ਜੋ ਉਹਨਾਂ ਲਈ ਬੇਹੱਦ ਵੱਧ ਹੈ। ਕਲੋਈ ਨੇ ਇਸ ਤੇ ਕਿਹਾ ਹੈ ਕਿ ਹੁਣ ਸਾਨੂੰ ਹੋਰ ਵਿਕਲਪ ਸੋਚਣੇ ਪੈਣਗੇ, ਜਿਵੇਂ ਕਿ ਵਾਟਰ ਹੀਟ ਪੰਪ ਜਾਂ hot water cylinder gas connection ਦੀ ਬਜਾਏ। ਨਵੀਂ ਪਾਲਿਸੀ ਨਾਲ ਖਰਚੇ ਵਧੇ ਹਨ, ਇਸ ਬਾਰੇ ਵੀ ਗੱਲ ਕਰਦੇ ਹਾਂ। ਵੈਕਟਰ ਨੇ ਮਈ ਦੋ ਹਜ਼ਾਰ ਪੱਚੀ ਤੋਂ ਨਵੀਂ ਕੈਪੀਟਲ ਕੰਟਰੀਬਿਊਸ਼ਨ ਪਾਲਿਸੀ ਲਾਗੂ ਕੀਤੀ ਹੈ। ਇਸ ਦੇ ਤਹਿਤ ਹੁਣ ਨਵੇਂ ਗੈਸ ਕਨੈਕਸ਼ਨ ਲਈ ਕੋਈ ਸਬਸਿਡੀ ਨਹੀਂ ਲੱਗੇਗੀ। ਗਾਹਕਾਂ ਨੂੰ ਆਪਣੇ ਸਿਰਫ ਲਈ ਉਦਯੋਗ ਲਈ ਬਣਨ ਵਾਲੀਆਂ ਸਾਰੀਆਂ ਅਸੈਸਟ, ਜਿਵੇਂ ਕਿ ਟ੍ਰੈਂਚਿੰਗ, ਪਾਈਪਿੰਗ ਅਤੇ ਕਨੈਕਸ਼ਨ ਇਨਫਰਾਸਟ੍ਰਕਚਰ ਦਾ ਪੂਰਾ ਖਰਚਾ ਖੁਦ ਭਰਨਾ ਪਵੇਗਾ। ਕੰਜ਼ਿਊਮਰ ਐਡਵੋਕੇਟਸ ਦੇ ਮੁਤਾਬਕ ਸਿਰਫ ਨਵੇਂ ਕਨੈਕਸ਼ਨ ਨਹੀਂ, ਗੈਸ ਡਿਸਕਨੈਕਟ ਕਰਨ ਦੀ ਫੀਸ ਵੀ ਵੱਧ ਗਈ ਹੈ। ਹੁਣ ਕੁਝ ਪਰਿਵਾਰਾਂ ਨੂੰ ਪੰਦਰਾਂ ਹਜ਼ਾਰ ਡਾਲਰ ਤੱਕ ਡਿਸਕਨੈਕਸ਼ਨ ਚਾਰਜ ਦੇਣੇ ਪੈ ਸਕਦੇ ਹਨ। ਕੰਜ਼ਿਊਮਰ ਐਨਜ਼ੈਡ ਨੇ ਇਸ ਦੇ ਬਾਰੇ ਕਿਹਾ ਹੈ ਕਿ ਗੈਸ ਦੀ ਸਥਿਤੀ ਹੁਣ ਡੈਥ ਸਪਲਾਇਰ ਬਣਦੀ ਜਾ ਰਹੀ ਹੈ। ਖਪਤਕਾਰ ਘਟ ਰਹੇ ਹਨ, ਪਰ ਨੈਟਵਰਕ ਦੀਆਂ ਜ਼ਿਆਦਾ ਮਹਿੰਗੀਆਂ ਲਾਗਤਾਂ ਵਾਪਸ ਲੈਣ ਲਈ ਕੀਮਤਾਂ ਵਧਾਈਆਂ ਜਾ ਰਹੀਆਂ ਹਨ। ਸੰਗਠਨ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਘਰਾਂ ਅਤੇ ਵਾਹਨਾਂ ਨੂੰ ਬਿਜਲੀ ਤੇ ਲਿਆਉਣ ਲੰਮੇ ਸਮੇਂ ਦੇ ਵਿੱਚ ਬਚਤ ਕਰ ਸਕਦਾ ਹੈ, ਪਰ ਇਹ ਬਦਲਾਅ ਉਸ ਵੇਲੇ ਕਰਨਾ ਚਾਹੀਦਾ ਹੈ ਜਦੋਂ ਮੌਜੂਦਾ ਉਪਕਰਨ ਕੁਦਰਤੀ ਤੌਰ ਤੇ ਬਦਲਣ ਦੇ ਯੋਗ ਹੋਣ।
ਆਕਲੈਂਡ ਦੇ ਬਕਲੈਂਡਸ ਬੀਚ ਵਿੱਚ ਰਹਿੰਦਾ ਇੱਕ ਪਰਿਵਾਰ ਉਸ ਸਮੇਂ ਹੈਰਾਨ ਰਹਿ ਗਿਆ ਜਦੋਂ ਉਹਨਾਂ ਨੂੰ ਵੈਕਟਰ ਗੈਸ ਨੈਟਵਰਕ ਨਾਲ ਜੁੜਨ ਲਈ ਲਗਭਗ ਸੈਂਤੀ ਹਜ਼ਾਰ ਡਾਲਰ ਦਾ ਬਿੱਲ ਮਿਲਿਆ। ਹਾਲਾਂਕਿ ਖਰਚੇ ਘਟਾਉਣ ਲਈ ਉਹਨਾਂ ਨੇ ਕੁਝ ਕੰਮ ਆਪਣੇ ਆਪ ਵੀ ਕੀਤੇ ਸਨ। ਘਰ ਦੀ ਮਾਲਕ ਕਲੋਈ ਨੇ ਦੱਸਿਆ ਹੈ ਕਿ ਗੈਸ ਕਨੈਕਸ਼ਨ ਉਹ ਆਪਣੀ ਬਜ਼ੁਰਗ ਮਾਂ ਅਤੇ ਛੋਟੇ ਬੱਚਿਆਂ ਦੀ ਸਹੂਲਤ ਲਈ ਚਾਹੁੰਦੀ ਸੀ। ਪਿਛਲੇ ਤਜਰਬੇ ਅਨੁਸਾਰ ਉਸਨੇ ਖਰਚ ਲਗਭਗ ਸੱਤ ਹਜ਼ਾਰ ਦੇ ਆਲੇ-ਦੁਆਲੇ ਸੋਚਿਆ ਸੀ, ਪਰ ਜੂਨ ਮਹੀਨੇ ਵਿੱਚ ਆਇਆ ਪਹਿਲਾ ਕੋਟੇਸ਼ਨ ਚੌਵੀ ਹਜ਼ਾਰ ਅੱਠ ਸੌ ਸਤੱਤਰ ਡਾਲਰ ਦਾ ਸੀ, ਜਿਸ ਵਿੱਚ ਸਿਰਫ ਟ੍ਰੈਫਿਕ ਮੈਨੇਜਮੈਂਟ ਚਾਰਜ ਹੀ ਅੱਠ ਹਜ਼ਾਰ ਡਾਲਰ ਤੋਂ ਵੱਧ ਸਨ। ਫਿਰ ਜਦੋਂ ਪਰਿਵਾਰ ਨੇ ਖਰਚ ਘਟਾਉਣ ਲਈ ਟ੍ਰੇਚਿੰਗ ਅਤੇ ਡਕਟਿੰਗ ਦਾ ਕੰਮ ਖੁਦ ਕੀਤਾ, ਕੁਝ ਹਫ਼ਤਿਆਂ ਬਾਅਦ ਆਇਆ ਨਵਾਂ ਕੋਟੇਸ਼ਨ ਹੋਰ ਵੀ ਵੱਧ ਗਿਆ ਤੇ ਇਸ ਦੀ ਕੀਮਤ ਛੱਤੀ ਹਜ਼ਾਰ ਛੇ ਸੌ ਤਰਾਨਵੇਂ ਡਾਲਰ ਸੀ। ਕਲੋਈ ਨੇ ਅੱਗੇ ਕਿਹਾ ਕਿ ਸਾਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ। ਅਸੀਂ ਪਹਿਲਾਂ ਚਾਰ ਘਰਾਂ ਵਿੱਚ ਗੈਸ ਜੋੜ ਚੁੱਕੇ ਸੀ। ਇੱਕ ਦੇ ਵਿੱਚ ਸਤਾਸੀ ਦਸ਼ਮਲਵ ਪੰਜ ਮੀਟਰ ਲੰਮੀ ਡਰਾਈਵੇ ਸੀ, ਪਰ ਫਿਰ ਵੀ ਉਸ ਦਾ ਖਰਚ ਵੱਧ ਤੋਂ ਵੱਧ ਸੱਤ ਡਾਲਰ ਹਜ਼ਾਰ ਮੀਟਰ ਤੱਕ ਆਇਆ ਸੀ। ਇਸ ਦੇ ਜਵਾਬ ਵਿੱਚ ਵੈਕਟਰ ਨੇ ਕਿਹਾ ਹੈ ਕਿ ਪਹਿਲਾਂ ਕੋਟੇਸ਼ਨ ਵਿੱਚ ਕੁਝ ਜ਼ਰੂਰੀ ਆਈਟਮ ਛੱਡੇ ਗਏ ਸਨ। ਕੰਪਨੀ ਨੇ ਕਿਹਾ ਹੈ ਕਿ ਗਾਹਕ ਨੂੰ ਹੁਣ ਉਹੀ ਪਹਿਲਾ ਕੋਟੇਸ਼ਨ ਮੰਨਿਆ ਜਾਵੇਗਾ ਅਤੇ ਜੋ ਕੰਮ ਪਰਿਵਾਰ ਨੇ ਖੁਦ ਕੀਤਾ ਹੈ, ਉਸ ਦੀ ਗਿਣਤੀ ਵੀ ਕੀਤੀ ਜਾਵੇਗੀ। ਸਾਥ ਹੀ ਟ੍ਰੈਫਿਕ ਮੈਨੇਜਮੈਂਟ ਖਰਚ ਕੰਪਨੀ ਵੀ ਖੁਦ ਭਰੇਗੀ। ਪਰ ਸੋਧੇ ਹੋਏ ਕੋਟੇਸ਼ਨ ਦੇ ਬਾਵਜੂਦ ਪਰਿਵਾਰ ਨੂੰ ਹੁਣ ਵੀ ਪੰਦਰਾਂ ਹਜ਼ਾਰ ਸੱਤ ਸੌ ਉਣਹੱਤਰ ਡਾਲਰ ਖਰਚ ਆ ਰਿਹਾ ਹੈ, ਜੋ ਉਹਨਾਂ ਲਈ ਬੇਹੱਦ ਵੱਧ ਹੈ। ਕਲੋਈ ਨੇ ਇਸ ਤੇ ਕਿਹਾ ਹੈ ਕਿ ਹੁਣ ਸਾਨੂੰ ਹੋਰ ਵਿਕਲਪ ਸੋਚਣੇ ਪੈਣਗੇ, ਜਿਵੇਂ ਕਿ ਵਾਟਰ ਹੀਟ ਪੰਪ ਜਾਂ hot water cylinder gas connection ਦੀ ਬਜਾਏ। ਨਵੀਂ ਪਾਲਿਸੀ ਨਾਲ ਖਰਚੇ ਵਧੇ ਹਨ, ਇਸ ਬਾਰੇ ਵੀ ਗੱਲ ਕਰਦੇ ਹਾਂ। ਵੈਕਟਰ ਨੇ ਮਈ ਦੋ ਹਜ਼ਾਰ ਪੱਚੀ ਤੋਂ ਨਵੀਂ ਕੈਪੀਟਲ ਕੰਟਰੀਬਿਊਸ਼ਨ ਪਾਲਿਸੀ ਲਾਗੂ ਕੀਤੀ ਹੈ। ਇਸ ਦੇ ਤਹਿਤ ਹੁਣ ਨਵੇਂ ਗੈਸ ਕਨੈਕਸ਼ਨ ਲਈ ਕੋਈ ਸਬਸਿਡੀ ਨਹੀਂ ਲੱਗੇਗੀ। ਗਾਹਕਾਂ ਨੂੰ ਆਪਣੇ ਸਿਰਫ ਲਈ ਉਦਯੋਗ ਲਈ ਬਣਨ ਵਾਲੀਆਂ ਸਾਰੀਆਂ ਅਸੈਸਟ, ਜਿਵੇਂ ਕਿ ਟ੍ਰੈਂਚਿੰਗ, ਪਾਈਪਿੰਗ ਅਤੇ ਕਨੈਕਸ਼ਨ ਇਨਫਰਾਸਟ੍ਰਕਚਰ ਦਾ ਪੂਰਾ ਖਰਚਾ ਖੁਦ ਭਰਨਾ ਪਵੇਗਾ। ਕੰਜ਼ਿਊਮਰ ਐਡਵੋਕੇਟਸ ਦੇ ਮੁਤਾਬਕ ਸਿਰਫ ਨਵੇਂ ਕਨੈਕਸ਼ਨ ਨਹੀਂ, ਗੈਸ ਡਿਸਕਨੈਕਟ ਕਰਨ ਦੀ ਫੀਸ ਵੀ ਵੱਧ ਗਈ ਹੈ। ਹੁਣ ਕੁਝ ਪਰਿਵਾਰਾਂ ਨੂੰ ਪੰਦਰਾਂ ਹਜ਼ਾਰ ਡਾਲਰ ਤੱਕ ਡਿਸਕਨੈਕਸ਼ਨ ਚਾਰਜ ਦੇਣੇ ਪੈ ਸਕਦੇ ਹਨ। ਕੰਜ਼ਿਊਮਰ ਐਨਜ਼ੈਡ ਨੇ ਇਸ ਦੇ ਬਾਰੇ ਕਿਹਾ ਹੈ ਕਿ ਗੈਸ ਦੀ ਸਥਿਤੀ ਹੁਣ ਡੈਥ ਸਪਲਾਇਰ ਬਣਦੀ ਜਾ ਰਹੀ ਹੈ। ਖਪਤਕਾਰ ਘਟ ਰਹੇ ਹਨ, ਪਰ ਨੈਟਵਰਕ ਦੀਆਂ ਜ਼ਿਆਦਾ ਮਹਿੰਗੀਆਂ ਲਾਗਤਾਂ ਵਾਪਸ ਲੈਣ ਲਈ ਕੀਮਤਾਂ ਵਧਾਈਆਂ ਜਾ ਰਹੀਆਂ ਹਨ। ਸੰਗਠਨ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਘਰਾਂ ਅਤੇ ਵਾਹਨਾਂ ਨੂੰ ਬਿਜਲੀ ਤੇ ਲਿਆਉਣ ਲੰਮੇ ਸਮੇਂ ਦੇ ਵਿੱਚ ਬਚਤ ਕਰ ਸਕਦਾ ਹੈ, ਪਰ ਇਹ ਬਦਲਾਅ ਉਸ ਵੇਲੇ ਕਰਨਾ ਚਾਹੀਦਾ ਹੈ ਜਦੋਂ ਮੌਜੂਦਾ ਉਪਕਰਨ ਕੁਦਰਤੀ ਤੌਰ ਤੇ ਬਦਲਣ ਦੇ ਯੋਗ ਹੋਣ।
ਆਕਲੈਂਡ ਦੇ ਬਕਲੈਂਡਸ ਬੀਚ ਵਿੱਚ ਰਹਿੰਦਾ ਇੱਕ ਪਰਿਵਾਰ ਉਸ ਸਮੇਂ ਹੈਰਾਨ ਰਹਿ ਗਿਆ ਜਦੋਂ ਉਹਨਾਂ ਨੂੰ ਵੈਕਟਰ ਗੈਸ ਨੈਟਵਰਕ ਨਾਲ ਜੁੜਨ ਲਈ ਲਗਭਗ ਸੈਂਤੀ ਹਜ਼ਾਰ ਡਾਲਰ ਦਾ ਬਿੱਲ ਮਿਲਿਆ। ਹਾਲਾਂਕਿ ਖਰਚੇ ਘਟਾਉਣ ਲਈ ਉਹਨਾਂ ਨੇ ਕੁਝ ਕੰਮ ਆਪਣੇ ਆਪ ਵੀ ਕੀਤੇ ਸਨ। ਘਰ ਦੀ ਮਾਲਕ ਕਲੋਈ ਨੇ ਦੱਸਿਆ ਹੈ ਕਿ ਗੈਸ ਕਨੈਕਸ਼ਨ ਉਹ ਆਪਣੀ ਬਜ਼ੁਰਗ ਮਾਂ ਅਤੇ ਛੋਟੇ ਬੱਚਿਆਂ ਦੀ ਸਹੂਲਤ ਲਈ ਚਾਹੁੰਦੀ ਸੀ। ਪਿਛਲੇ ਤਜਰਬੇ ਅਨੁਸਾਰ ਉਸਨੇ ਖਰਚ ਲਗਭਗ ਸੱਤ ਹਜ਼ਾਰ ਦੇ ਆਲੇ-ਦੁਆਲੇ ਸੋਚਿਆ ਸੀ, ਪਰ ਜੂਨ ਮਹੀਨੇ ਵਿੱਚ ਆਇਆ ਪਹਿਲਾ ਕੋਟੇਸ਼ਨ ਚੌਵੀ ਹਜ਼ਾਰ ਅੱਠ ਸੌ ਸਤੱਤਰ ਡਾਲਰ ਦਾ ਸੀ, ਜਿਸ ਵਿੱਚ ਸਿਰਫ ਟ੍ਰੈਫਿਕ ਮੈਨੇਜਮੈਂਟ ਚਾਰਜ ਹੀ ਅੱਠ ਹਜ਼ਾਰ ਡਾਲਰ ਤੋਂ ਵੱਧ ਸਨ। ਫਿਰ ਜਦੋਂ ਪਰਿਵਾਰ ਨੇ ਖਰਚ ਘਟਾਉਣ ਲਈ ਟ੍ਰੇਚਿੰਗ ਅਤੇ ਡਕਟਿੰਗ ਦਾ ਕੰਮ ਖੁਦ ਕੀਤਾ, ਕੁਝ ਹਫ਼ਤਿਆਂ ਬਾਅਦ ਆਇਆ ਨਵਾਂ ਕੋਟੇਸ਼ਨ ਹੋਰ ਵੀ ਵੱਧ ਗਿਆ ਤੇ ਇਸ ਦੀ ਕੀਮਤ ਛੱਤੀ ਹਜ਼ਾਰ ਛੇ ਸੌ ਤਰਾਨਵੇਂ ਡਾਲਰ ਸੀ। ਕਲੋਈ ਨੇ ਅੱਗੇ ਕਿਹਾ ਕਿ ਸਾਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ। ਅਸੀਂ ਪਹਿਲਾਂ ਚਾਰ ਘਰਾਂ ਵਿੱਚ ਗੈਸ ਜੋੜ ਚੁੱਕੇ ਸੀ। ਇੱਕ ਦੇ ਵਿੱਚ ਸਤਾਸੀ ਦਸ਼ਮਲਵ ਪੰਜ ਮੀਟਰ ਲੰਮੀ ਡਰਾਈਵੇ ਸੀ, ਪਰ ਫਿਰ ਵੀ ਉਸ ਦਾ ਖਰਚ ਵੱਧ ਤੋਂ ਵੱਧ ਸੱਤ ਡਾਲਰ ਹਜ਼ਾਰ ਮੀਟਰ ਤੱਕ ਆਇਆ ਸੀ। ਇਸ ਦੇ ਜਵਾਬ ਵਿੱਚ ਵੈਕਟਰ ਨੇ ਕਿਹਾ ਹੈ ਕਿ ਪਹਿਲਾਂ ਕੋਟੇਸ਼ਨ ਵਿੱਚ ਕੁਝ ਜ਼ਰੂਰੀ ਆਈਟਮ ਛੱਡੇ ਗਏ ਸਨ। ਕੰਪਨੀ ਨੇ ਕਿਹਾ ਹੈ ਕਿ ਗਾਹਕ ਨੂੰ ਹੁਣ ਉਹੀ ਪਹਿਲਾ ਕੋਟੇਸ਼ਨ ਮੰਨਿਆ ਜਾਵੇਗਾ ਅਤੇ ਜੋ ਕੰਮ ਪਰਿਵਾਰ ਨੇ ਖੁਦ ਕੀਤਾ ਹੈ, ਉਸ ਦੀ ਗਿਣਤੀ ਵੀ ਕੀਤੀ ਜਾਵੇਗੀ। ਸਾਥ ਹੀ ਟ੍ਰੈਫਿਕ ਮੈਨੇਜਮੈਂਟ ਖਰਚ ਕੰਪਨੀ ਵੀ ਖੁਦ ਭਰੇਗੀ। ਪਰ ਸੋਧੇ ਹੋਏ ਕੋਟੇਸ਼ਨ ਦੇ ਬਾਵਜੂਦ ਪਰਿਵਾਰ ਨੂੰ ਹੁਣ ਵੀ ਪੰਦਰਾਂ ਹਜ਼ਾਰ ਸੱਤ ਸੌ ਉਣਹੱਤਰ ਡਾਲਰ ਖਰਚ ਆ ਰਿਹਾ ਹੈ, ਜੋ ਉਹਨਾਂ ਲਈ ਬੇਹੱਦ ਵੱਧ ਹੈ। ਕਲੋਈ ਨੇ ਇਸ ਤੇ ਕਿਹਾ ਹੈ ਕਿ ਹੁਣ ਸਾਨੂੰ ਹੋਰ ਵਿਕਲਪ ਸੋਚਣੇ ਪੈਣਗੇ, ਜਿਵੇਂ ਕਿ ਵਾਟਰ ਹੀਟ ਪੰਪ ਜਾਂ hot water cylinder gas connection ਦੀ ਬਜਾਏ। ਨਵੀਂ ਪਾਲਿਸੀ ਨਾਲ ਖਰਚੇ ਵਧੇ ਹਨ, ਇਸ ਬਾਰੇ ਵੀ ਗੱਲ ਕਰਦੇ ਹਾਂ। ਵੈਕਟਰ ਨੇ ਮਈ ਦੋ ਹਜ਼ਾਰ ਪੱਚੀ ਤੋਂ ਨਵੀਂ ਕੈਪੀਟਲ ਕੰਟਰੀਬਿਊਸ਼ਨ ਪਾਲਿਸੀ ਲਾਗੂ ਕੀਤੀ ਹੈ। ਇਸ ਦੇ ਤਹਿਤ ਹੁਣ ਨਵੇਂ ਗੈਸ ਕਨੈਕਸ਼ਨ ਲਈ ਕੋਈ ਸਬਸਿਡੀ ਨਹੀਂ ਲੱਗੇਗੀ। ਗਾਹਕਾਂ ਨੂੰ ਆਪਣੇ ਸਿਰਫ ਲਈ ਉਦਯੋਗ ਲਈ ਬਣਨ ਵਾਲੀਆਂ ਸਾਰੀਆਂ ਅਸੈਸਟ, ਜਿਵੇਂ ਕਿ ਟ੍ਰੈਂਚਿੰਗ, ਪਾਈਪਿੰਗ ਅਤੇ ਕਨੈਕਸ਼ਨ ਇਨਫਰਾਸਟ੍ਰਕਚਰ ਦਾ ਪੂਰਾ ਖਰਚਾ ਖੁਦ ਭਰਨਾ ਪਵੇਗਾ। ਕੰਜ਼ਿਊਮਰ ਐਡਵੋਕੇਟਸ ਦੇ ਮੁਤਾਬਕ ਸਿਰਫ ਨਵੇਂ ਕਨੈਕਸ਼ਨ ਨਹੀਂ, ਗੈਸ ਡਿਸਕਨੈਕਟ ਕਰਨ ਦੀ ਫੀਸ ਵੀ ਵੱਧ ਗਈ ਹੈ। ਹੁਣ ਕੁਝ ਪਰਿਵਾਰਾਂ ਨੂੰ ਪੰਦਰਾਂ ਹਜ਼ਾਰ ਡਾਲਰ ਤੱਕ ਡਿਸਕਨੈਕਸ਼ਨ ਚਾਰਜ ਦੇਣੇ ਪੈ ਸਕਦੇ ਹਨ। ਕੰਜ਼ਿਊਮਰ ਐਨਜ਼ੈਡ ਨੇ ਇਸ ਦੇ ਬਾਰੇ ਕਿਹਾ ਹੈ ਕਿ ਗੈਸ ਦੀ ਸਥਿਤੀ ਹੁਣ ਡੈਥ ਸਪਲਾਇਰ ਬਣਦੀ ਜਾ ਰਹੀ ਹੈ। ਖਪਤਕਾਰ ਘਟ ਰਹੇ ਹਨ, ਪਰ ਨੈਟਵਰਕ ਦੀਆਂ ਜ਼ਿਆਦਾ ਮਹਿੰਗੀਆਂ ਲਾਗਤਾਂ ਵਾਪਸ ਲੈਣ ਲਈ ਕੀਮਤਾਂ ਵਧਾਈਆਂ ਜਾ ਰਹੀਆਂ ਹਨ। ਸੰਗਠਨ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਘਰਾਂ ਅਤੇ ਵਾਹਨਾਂ ਨੂੰ ਬਿਜਲੀ ਤੇ ਲਿਆਉਣ ਲੰਮੇ ਸਮੇਂ ਦੇ ਵਿੱਚ ਬਚਤ ਕਰ ਸਕਦਾ ਹੈ, ਪਰ ਇਹ ਬਦਲਾਅ ਉਸ ਵੇਲੇ ਕਰਨਾ ਚਾਹੀਦਾ ਹੈ ਜਦੋਂ ਮੌਜੂਦਾ ਉਪਕਰਨ ਕੁਦਰਤੀ ਤੌਰ ਤੇ ਬਦਲਣ ਦੇ ਯੋਗ ਹੋਣ।
ਆਕਲੈਂਡ ਦੇ ਬਕਲੈਂਡਸ ਬੀਚ ਵਿੱਚ ਰਹਿੰਦਾ ਇੱਕ ਪਰਿਵਾਰ ਉਸ ਸਮੇਂ ਹੈਰਾਨ ਰਹਿ ਗਿਆ ਜਦੋਂ ਉਹਨਾਂ ਨੂੰ ਵੈਕਟਰ ਗੈਸ ਨੈਟਵਰਕ ਨਾਲ ਜੁੜਨ ਲਈ ਲਗਭਗ ਸੈਂਤੀ ਹਜ਼ਾਰ ਡਾਲਰ ਦਾ ਬਿੱਲ ਮਿਲਿਆ। ਹਾਲਾਂਕਿ ਖਰਚੇ ਘਟਾਉਣ ਲਈ ਉਹਨਾਂ ਨੇ ਕੁਝ ਕੰਮ ਆਪਣੇ ਆਪ ਵੀ ਕੀਤੇ ਸਨ। ਘਰ ਦੀ ਮਾਲਕ ਕਲੋਈ ਨੇ ਦੱਸਿਆ ਹੈ ਕਿ ਗੈਸ ਕਨੈਕਸ਼ਨ ਉਹ ਆਪਣੀ ਬਜ਼ੁਰਗ ਮਾਂ ਅਤੇ ਛੋਟੇ ਬੱਚਿਆਂ ਦੀ ਸਹੂਲਤ ਲਈ ਚਾਹੁੰਦੀ ਸੀ। ਪਿਛਲੇ ਤਜਰਬੇ ਅਨੁਸਾਰ ਉਸਨੇ ਖਰਚ ਲਗਭਗ ਸੱਤ ਹਜ਼ਾਰ ਦੇ ਆਲੇ-ਦੁਆਲੇ ਸੋਚਿਆ ਸੀ, ਪਰ ਜੂਨ ਮਹੀਨੇ ਵਿੱਚ ਆਇਆ ਪਹਿਲਾ ਕੋਟੇਸ਼ਨ ਚੌਵੀ ਹਜ਼ਾਰ ਅੱਠ ਸੌ ਸਤੱਤਰ ਡਾਲਰ ਦਾ ਸੀ, ਜਿਸ ਵਿੱਚ ਸਿਰਫ ਟ੍ਰੈਫਿਕ ਮੈਨੇਜਮੈਂਟ ਚਾਰਜ ਹੀ ਅੱਠ ਹਜ਼ਾਰ ਡਾਲਰ ਤੋਂ ਵੱਧ ਸਨ। ਫਿਰ ਜਦੋਂ ਪਰਿਵਾਰ ਨੇ ਖਰਚ ਘਟਾਉਣ ਲਈ ਟ੍ਰੇਚਿੰਗ ਅਤੇ ਡਕਟਿੰਗ ਦਾ ਕੰਮ ਖੁਦ ਕੀਤਾ, ਕੁਝ ਹਫ਼ਤਿਆਂ ਬਾਅਦ ਆਇਆ ਨਵਾਂ ਕੋਟੇਸ਼ਨ ਹੋਰ ਵੀ ਵੱਧ ਗਿਆ ਤੇ ਇਸ ਦੀ ਕੀਮਤ ਛੱਤੀ ਹਜ਼ਾਰ ਛੇ ਸੌ ਤਰਾਨਵੇਂ ਡਾਲਰ ਸੀ। ਕਲੋਈ ਨੇ ਅੱਗੇ ਕਿਹਾ ਕਿ ਸਾਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ। ਅਸੀਂ ਪਹਿਲਾਂ ਚਾਰ ਘਰਾਂ ਵਿੱਚ ਗੈਸ ਜੋੜ ਚੁੱਕੇ ਸੀ। ਇੱਕ ਦੇ ਵਿੱਚ ਸਤਾਸੀ ਦਸ਼ਮਲਵ ਪੰਜ ਮੀਟਰ ਲੰਮੀ ਡਰਾਈਵੇ ਸੀ, ਪਰ ਫਿਰ ਵੀ ਉਸ ਦਾ ਖਰਚ ਵੱਧ ਤੋਂ ਵੱਧ ਸੱਤ ਡਾਲਰ ਹਜ਼ਾਰ ਮੀਟਰ ਤੱਕ ਆਇਆ ਸੀ। ਇਸ ਦੇ ਜਵਾਬ ਵਿੱਚ ਵੈਕਟਰ ਨੇ ਕਿਹਾ ਹੈ ਕਿ ਪਹਿਲਾਂ ਕੋਟੇਸ਼ਨ ਵਿੱਚ ਕੁਝ ਜ਼ਰੂਰੀ ਆਈਟਮ ਛੱਡੇ ਗਏ ਸਨ। ਕੰਪਨੀ ਨੇ ਕਿਹਾ ਹੈ ਕਿ ਗਾਹਕ ਨੂੰ ਹੁਣ ਉਹੀ ਪਹਿਲਾ ਕੋਟੇਸ਼ਨ ਮੰਨਿਆ ਜਾਵੇਗਾ ਅਤੇ ਜੋ ਕੰਮ ਪਰਿਵਾਰ ਨੇ ਖੁਦ ਕੀਤਾ ਹੈ, ਉਸ ਦੀ ਗਿਣਤੀ ਵੀ ਕੀਤੀ ਜਾਵੇਗੀ। ਸਾਥ ਹੀ ਟ੍ਰੈਫਿਕ ਮੈਨੇਜਮੈਂਟ ਖਰਚ ਕੰਪਨੀ ਵੀ ਖੁਦ ਭਰੇਗੀ। ਪਰ ਸੋਧੇ ਹੋਏ ਕੋਟੇਸ਼ਨ ਦੇ ਬਾਵਜੂਦ ਪਰਿਵਾਰ ਨੂੰ ਹੁਣ ਵੀ ਪੰਦਰਾਂ ਹਜ਼ਾਰ ਸੱਤ ਸੌ ਉਣਹੱਤਰ ਡਾਲਰ ਖਰਚ ਆ ਰਿਹਾ ਹੈ, ਜੋ ਉਹਨਾਂ ਲਈ ਬੇਹੱਦ ਵੱਧ ਹੈ। ਕਲੋਈ ਨੇ ਇਸ ਤੇ ਕਿਹਾ ਹੈ ਕਿ ਹੁਣ ਸਾਨੂੰ ਹੋਰ ਵਿਕਲਪ ਸੋਚਣੇ ਪੈਣਗੇ, ਜਿਵੇਂ ਕਿ ਵਾਟਰ ਹੀਟ ਪੰਪ ਜਾਂ hot water cylinder gas connection ਦੀ ਬਜਾਏ। ਨਵੀਂ ਪਾਲਿਸੀ ਨਾਲ ਖਰਚੇ ਵਧੇ ਹਨ, ਇਸ ਬਾਰੇ ਵੀ ਗੱਲ ਕਰਦੇ ਹਾਂ। ਵੈਕਟਰ ਨੇ ਮਈ ਦੋ ਹਜ਼ਾਰ ਪੱਚੀ ਤੋਂ ਨਵੀਂ ਕੈਪੀਟਲ ਕੰਟਰੀਬਿਊਸ਼ਨ ਪਾਲਿਸੀ ਲਾਗੂ ਕੀਤੀ ਹੈ। ਇਸ ਦੇ ਤਹਿਤ ਹੁਣ ਨਵੇਂ ਗੈਸ ਕਨੈਕਸ਼ਨ ਲਈ ਕੋਈ ਸਬਸਿਡੀ ਨਹੀਂ ਲੱਗੇਗੀ। ਗਾਹਕਾਂ ਨੂੰ ਆਪਣੇ ਸਿਰਫ ਲਈ ਉਦਯੋਗ ਲਈ ਬਣਨ ਵਾਲੀਆਂ ਸਾਰੀਆਂ ਅਸੈਸਟ, ਜਿਵੇਂ ਕਿ ਟ੍ਰੈਂਚਿੰਗ, ਪਾਈਪਿੰਗ ਅਤੇ ਕਨੈਕਸ਼ਨ ਇਨਫਰਾਸਟ੍ਰਕਚਰ ਦਾ ਪੂਰਾ ਖਰਚਾ ਖੁਦ ਭਰਨਾ ਪਵੇਗਾ। ਕੰਜ਼ਿਊਮਰ ਐਡਵੋਕੇਟਸ ਦੇ ਮੁਤਾਬਕ ਸਿਰਫ ਨਵੇਂ ਕਨੈਕਸ਼ਨ ਨਹੀਂ, ਗੈਸ ਡਿਸਕਨੈਕਟ ਕਰਨ ਦੀ ਫੀਸ ਵੀ ਵੱਧ ਗਈ ਹੈ। ਹੁਣ ਕੁਝ ਪਰਿਵਾਰਾਂ ਨੂੰ ਪੰਦਰਾਂ ਹਜ਼ਾਰ ਡਾਲਰ ਤੱਕ ਡਿਸਕਨੈਕਸ਼ਨ ਚਾਰਜ ਦੇਣੇ ਪੈ ਸਕਦੇ ਹਨ। ਕੰਜ਼ਿਊਮਰ ਐਨਜ਼ੈਡ ਨੇ ਇਸ ਦੇ ਬਾਰੇ ਕਿਹਾ ਹੈ ਕਿ ਗੈਸ ਦੀ ਸਥਿਤੀ ਹੁਣ ਡੈਥ ਸਪਲਾਇਰ ਬਣਦੀ ਜਾ ਰਹੀ ਹੈ। ਖਪਤਕਾਰ ਘਟ ਰਹੇ ਹਨ, ਪਰ ਨੈਟਵਰਕ ਦੀਆਂ ਜ਼ਿਆਦਾ ਮਹਿੰਗੀਆਂ ਲਾਗਤਾਂ ਵਾਪਸ ਲੈਣ ਲਈ ਕੀਮਤਾਂ ਵਧਾਈਆਂ ਜਾ ਰਹੀਆਂ ਹਨ। ਸੰਗਠਨ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਘਰਾਂ ਅਤੇ ਵਾਹਨਾਂ ਨੂੰ ਬਿਜਲੀ ਤੇ ਲਿਆਉਣ ਲੰਮੇ ਸਮੇਂ ਦੇ ਵਿੱਚ ਬਚਤ ਕਰ ਸਕਦਾ ਹੈ, ਪਰ ਇਹ ਬਦਲਾਅ ਉਸ ਵੇਲੇ ਕਰਨਾ ਚਾਹੀਦਾ ਹੈ ਜਦੋਂ ਮੌਜੂਦਾ ਉਪਕਰਨ ਕੁਦਰਤੀ ਤੌਰ ਤੇ ਬਦਲਣ ਦੇ ਯੋਗ ਹੋਣ।
ਆਕਲੈਂਡ ਦੇ ਬਕਲੈਂਡਸ ਬੀਚ ਵਿੱਚ ਰਹਿੰਦਾ ਇੱਕ ਪਰਿਵਾਰ ਉਸ ਸਮੇਂ ਹੈਰਾਨ ਰਹਿ ਗਿਆ ਜਦੋਂ ਉਹਨਾਂ ਨੂੰ ਵੈਕਟਰ ਗੈਸ ਨੈਟਵਰਕ ਨਾਲ ਜੁੜਨ ਲਈ ਲਗਭਗ ਸੈਂਤੀ ਹਜ਼ਾਰ ਡਾਲਰ ਦਾ ਬਿੱਲ ਮਿਲਿਆ। ਹਾਲਾਂਕਿ ਖਰਚੇ ਘਟਾਉਣ ਲਈ ਉਹਨਾਂ ਨੇ ਕੁਝ ਕੰਮ ਆਪਣੇ ਆਪ ਵੀ ਕੀਤੇ ਸਨ। ਘਰ ਦੀ ਮਾਲਕ ਕਲੋਈ ਨੇ ਦੱਸਿਆ ਹੈ ਕਿ ਗੈਸ ਕਨੈਕਸ਼ਨ ਉਹ ਆਪਣੀ ਬਜ਼ੁਰਗ ਮਾਂ ਅਤੇ ਛੋਟੇ ਬੱਚਿਆਂ ਦੀ ਸਹੂਲਤ ਲਈ ਚਾਹੁੰਦੀ ਸੀ। ਪਿਛਲੇ ਤਜਰਬੇ ਅਨੁਸਾਰ ਉਸਨੇ ਖਰਚ ਲਗਭਗ ਸੱਤ ਹਜ਼ਾਰ ਦੇ ਆਲੇ-ਦੁਆਲੇ ਸੋਚਿਆ ਸੀ, ਪਰ ਜੂਨ ਮਹੀਨੇ ਵਿੱਚ ਆਇਆ ਪਹਿਲਾ ਕੋਟੇਸ਼ਨ ਚੌਵੀ ਹਜ਼ਾਰ ਅੱਠ ਸੌ ਸਤੱਤਰ ਡਾਲਰ ਦਾ ਸੀ, ਜਿਸ ਵਿੱਚ ਸਿਰਫ ਟ੍ਰੈਫਿਕ ਮੈਨੇਜਮੈਂਟ ਚਾਰਜ ਹੀ ਅੱਠ ਹਜ਼ਾਰ ਡਾਲਰ ਤੋਂ ਵੱਧ ਸਨ। ਫਿਰ ਜਦੋਂ ਪਰਿਵਾਰ ਨੇ ਖਰਚ ਘਟਾਉਣ ਲਈ ਟ੍ਰੇਚਿੰਗ ਅਤੇ ਡਕਟਿੰਗ ਦਾ ਕੰਮ ਖੁਦ ਕੀਤਾ, ਕੁਝ ਹਫ਼ਤਿਆਂ ਬਾਅਦ ਆਇਆ ਨਵਾਂ ਕੋਟੇਸ਼ਨ ਹੋਰ ਵੀ ਵੱਧ ਗਿਆ ਤੇ ਇਸ ਦੀ ਕੀਮਤ ਛੱਤੀ ਹਜ਼ਾਰ ਛੇ ਸੌ ਤਰਾਨਵੇਂ ਡਾਲਰ ਸੀ। ਕਲੋਈ ਨੇ ਅੱਗੇ ਕਿਹਾ ਕਿ ਸਾਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ। ਅਸੀਂ ਪਹਿਲਾਂ ਚਾਰ ਘਰਾਂ ਵਿੱਚ ਗੈਸ ਜੋੜ ਚੁੱਕੇ ਸੀ। ਇੱਕ ਦੇ ਵਿੱਚ ਸਤਾਸੀ ਦਸ਼ਮਲਵ ਪੰਜ ਮੀਟਰ ਲੰਮੀ ਡਰਾਈਵੇ ਸੀ, ਪਰ ਫਿਰ ਵੀ ਉਸ ਦਾ ਖਰਚ ਵੱਧ ਤੋਂ ਵੱਧ ਸੱਤ ਡਾਲਰ ਹਜ਼ਾਰ ਮੀਟਰ ਤੱਕ ਆਇਆ ਸੀ। ਇਸ ਦੇ ਜਵਾਬ ਵਿੱਚ ਵੈਕਟਰ ਨੇ ਕਿਹਾ ਹੈ ਕਿ ਪਹਿਲਾਂ ਕੋਟੇਸ਼ਨ ਵਿੱਚ ਕੁਝ ਜ਼ਰੂਰੀ ਆਈਟਮ ਛੱਡੇ ਗਏ ਸਨ। ਕੰਪਨੀ ਨੇ ਕਿਹਾ ਹੈ ਕਿ ਗਾਹਕ ਨੂੰ ਹੁਣ ਉਹੀ ਪਹਿਲਾ ਕੋਟੇਸ਼ਨ ਮੰਨਿਆ ਜਾਵੇਗਾ ਅਤੇ ਜੋ ਕੰਮ ਪਰਿਵਾਰ ਨੇ ਖੁਦ ਕੀਤਾ ਹੈ, ਉਸ ਦੀ ਗਿਣਤੀ ਵੀ ਕੀਤੀ ਜਾਵੇਗੀ। ਸਾਥ ਹੀ ਟ੍ਰੈਫਿਕ ਮੈਨੇਜਮੈਂਟ ਖਰਚ ਕੰਪਨੀ ਵੀ ਖੁਦ ਭਰੇਗੀ। ਪਰ ਸੋਧੇ ਹੋਏ ਕੋਟੇਸ਼ਨ ਦੇ ਬਾਵਜੂਦ ਪਰਿਵਾਰ ਨੂੰ ਹੁਣ ਵੀ ਪੰਦਰਾਂ ਹਜ਼ਾਰ ਸੱਤ ਸੌ ਉਣਹੱਤਰ ਡਾਲਰ ਖਰਚ ਆ ਰਿਹਾ ਹੈ, ਜੋ ਉਹਨਾਂ ਲਈ ਬੇਹੱਦ ਵੱਧ ਹੈ। ਕਲੋਈ ਨੇ ਇਸ ਤੇ ਕਿਹਾ ਹੈ ਕਿ ਹੁਣ ਸਾਨੂੰ ਹੋਰ ਵਿਕਲਪ ਸੋਚਣੇ ਪੈਣਗੇ, ਜਿਵੇਂ ਕਿ ਵਾਟਰ ਹੀਟ ਪੰਪ ਜਾਂ hot water cylinder gas connection ਦੀ ਬਜਾਏ। ਨਵੀਂ ਪਾਲਿਸੀ ਨਾਲ ਖਰਚੇ ਵਧੇ ਹਨ, ਇਸ ਬਾਰੇ ਵੀ ਗੱਲ ਕਰਦੇ ਹਾਂ। ਵੈਕਟਰ ਨੇ ਮਈ ਦੋ ਹਜ਼ਾਰ ਪੱਚੀ ਤੋਂ ਨਵੀਂ ਕੈਪੀਟਲ ਕੰਟਰੀਬਿਊਸ਼ਨ ਪਾਲਿਸੀ ਲਾਗੂ ਕੀਤੀ ਹੈ। ਇਸ ਦੇ ਤਹਿਤ ਹੁਣ ਨਵੇਂ ਗੈਸ ਕਨੈਕਸ਼ਨ ਲਈ ਕੋਈ ਸਬਸਿਡੀ ਨਹੀਂ ਲੱਗੇਗੀ। ਗਾਹਕਾਂ ਨੂੰ ਆਪਣੇ ਸਿਰਫ ਲਈ ਉਦਯੋਗ ਲਈ ਬਣਨ ਵਾਲੀਆਂ ਸਾਰੀਆਂ ਅਸੈਸਟ, ਜਿਵੇਂ ਕਿ ਟ੍ਰੈਂਚਿੰਗ, ਪਾਈਪਿੰਗ ਅਤੇ ਕਨੈਕਸ਼ਨ ਇਨਫਰਾਸਟ੍ਰਕਚਰ ਦਾ ਪੂਰਾ ਖਰਚਾ ਖੁਦ ਭਰਨਾ ਪਵੇਗਾ। ਕੰਜ਼ਿਊਮਰ ਐਡਵੋਕੇਟਸ ਦੇ ਮੁਤਾਬਕ ਸਿਰਫ ਨਵੇਂ ਕਨੈਕਸ਼ਨ ਨਹੀਂ, ਗੈਸ ਡਿਸਕਨੈਕਟ ਕਰਨ ਦੀ ਫੀਸ ਵੀ ਵੱਧ ਗਈ ਹੈ। ਹੁਣ ਕੁਝ ਪਰਿਵਾਰਾਂ ਨੂੰ ਪੰਦਰਾਂ ਹਜ਼ਾਰ ਡਾਲਰ ਤੱਕ ਡਿਸਕਨੈਕਸ਼ਨ ਚਾਰਜ ਦੇਣੇ ਪੈ ਸਕਦੇ ਹਨ। ਕੰਜ਼ਿਊਮਰ ਐਨਜ਼ੈਡ ਨੇ ਇਸ ਦੇ ਬਾਰੇ ਕਿਹਾ ਹੈ ਕਿ ਗੈਸ ਦੀ ਸਥਿਤੀ ਹੁਣ ਡੈਥ ਸਪਲਾਇਰ ਬਣਦੀ ਜਾ ਰਹੀ ਹੈ। ਖਪਤਕਾਰ ਘਟ ਰਹੇ ਹਨ, ਪਰ ਨੈਟਵਰਕ ਦੀਆਂ ਜ਼ਿਆਦਾ ਮਹਿੰਗੀਆਂ ਲਾਗਤਾਂ ਵਾਪਸ ਲੈਣ ਲਈ ਕੀਮਤਾਂ ਵਧਾਈਆਂ ਜਾ ਰਹੀਆਂ ਹਨ। ਸੰਗਠਨ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਘਰਾਂ ਅਤੇ ਵਾਹਨਾਂ ਨੂੰ ਬਿਜਲੀ ਤੇ ਲਿਆਉਣ ਲੰਮੇ ਸਮੇਂ ਦੇ ਵਿੱਚ ਬਚਤ ਕਰ ਸਕਦਾ ਹੈ, ਪਰ ਇਹ ਬਦਲਾਅ ਉਸ ਵੇਲੇ ਕਰਨਾ ਚਾਹੀਦਾ ਹੈ ਜਦੋਂ ਮੌਜੂਦਾ ਉਪਕਰਨ ਕੁਦਰਤੀ ਤੌਰ ਤੇ ਬਦਲਣ ਦੇ ਯੋਗ ਹੋਣ।
ਆਕਲੈਂਡ ਦੇ ਬਕਲੈਂਡਸ ਬੀਚ ਵਿੱਚ ਰਹਿੰਦਾ ਇੱਕ ਪਰਿਵਾਰ ਉਸ ਸਮੇਂ ਹੈਰਾਨ ਰਹਿ ਗਿਆ ਜਦੋਂ ਉਹਨਾਂ ਨੂੰ ਵੈਕਟਰ ਗੈਸ ਨੈਟਵਰਕ ਨਾਲ ਜੁੜਨ ਲਈ ਲਗਭਗ ਸੈਂਤੀ ਹਜ਼ਾਰ ਡਾਲਰ ਦਾ ਬਿੱਲ ਮਿਲਿਆ। ਹਾਲਾਂਕਿ ਖਰਚੇ ਘਟਾਉਣ ਲਈ ਉਹਨਾਂ ਨੇ ਕੁਝ ਕੰਮ ਆਪਣੇ ਆਪ ਵੀ ਕੀਤੇ ਸਨ। ਘਰ ਦੀ ਮਾਲਕ ਕਲੋਈ ਨੇ ਦੱਸਿਆ ਹੈ ਕਿ ਗੈਸ ਕਨੈਕਸ਼ਨ ਉਹ ਆਪਣੀ ਬਜ਼ੁਰਗ ਮਾਂ ਅਤੇ ਛੋਟੇ ਬੱਚਿਆਂ ਦੀ ਸਹੂਲਤ ਲਈ ਚਾਹੁੰਦੀ ਸੀ। ਪਿਛਲੇ ਤਜਰਬੇ ਅਨੁਸਾਰ ਉਸਨੇ ਖਰਚ ਲਗਭਗ ਸੱਤ ਹਜ਼ਾਰ ਦੇ ਆਲੇ-ਦੁਆਲੇ ਸੋਚਿਆ ਸੀ, ਪਰ ਜੂਨ ਮਹੀਨੇ ਵਿੱਚ ਆਇਆ ਪਹਿਲਾ ਕੋਟੇਸ਼ਨ ਚੌਵੀ ਹਜ਼ਾਰ ਅੱਠ ਸੌ ਸਤੱਤਰ ਡਾਲਰ ਦਾ ਸੀ, ਜਿਸ ਵਿੱਚ ਸਿਰਫ ਟ੍ਰੈਫਿਕ ਮੈਨੇਜਮੈਂਟ ਚਾਰਜ ਹੀ ਅੱਠ ਹਜ਼ਾਰ ਡਾਲਰ ਤੋਂ ਵੱਧ ਸਨ। ਫਿਰ ਜਦੋਂ ਪਰਿਵਾਰ ਨੇ ਖਰਚ ਘਟਾਉਣ ਲਈ ਟ੍ਰੇਚਿੰਗ ਅਤੇ ਡਕਟਿੰਗ ਦਾ ਕੰਮ ਖੁਦ ਕੀਤਾ, ਕੁਝ ਹਫ਼ਤਿਆਂ ਬਾਅਦ ਆਇਆ ਨਵਾਂ ਕੋਟੇਸ਼ਨ ਹੋਰ ਵੀ ਵੱਧ ਗਿਆ ਤੇ ਇਸ ਦੀ ਕੀਮਤ ਛੱਤੀ ਹਜ਼ਾਰ ਛੇ ਸੌ ਤਰਾਨਵੇਂ ਡਾਲਰ ਸੀ। ਕਲੋਈ ਨੇ ਅੱਗੇ ਕਿਹਾ ਕਿ ਸਾਨੂੰ ਵਿਸ਼ਵਾਸ ਹੀ ਨਹੀਂ ਹੋ ਰਿਹਾ ਸੀ। ਅਸੀਂ ਪਹਿਲਾਂ ਚਾਰ ਘਰਾਂ ਵਿੱਚ ਗੈਸ ਜੋੜ ਚੁੱਕੇ ਸੀ। ਇੱਕ ਦੇ ਵਿੱਚ ਸਤਾਸੀ ਦਸ਼ਮਲਵ ਪੰਜ ਮੀਟਰ ਲੰਮੀ ਡਰਾਈਵੇ ਸੀ, ਪਰ ਫਿਰ ਵੀ ਉਸ ਦਾ ਖਰਚ ਵੱਧ ਤੋਂ ਵੱਧ ਸੱਤ ਡਾਲਰ ਹਜ਼ਾਰ ਮੀਟਰ ਤੱਕ ਆਇਆ ਸੀ। ਇਸ ਦੇ ਜਵਾਬ ਵਿੱਚ ਵੈਕਟਰ ਨੇ ਕਿਹਾ ਹੈ ਕਿ ਪਹਿਲਾਂ ਕੋਟੇਸ਼ਨ ਵਿੱਚ ਕੁਝ ਜ਼ਰੂਰੀ ਆਈਟਮ ਛੱਡੇ ਗਏ ਸਨ। ਕੰਪਨੀ ਨੇ ਕਿਹਾ ਹੈ ਕਿ ਗਾਹਕ ਨੂੰ ਹੁਣ ਉਹੀ ਪਹਿਲਾ ਕੋਟੇਸ਼ਨ ਮੰਨਿਆ ਜਾਵੇਗਾ ਅਤੇ ਜੋ ਕੰਮ ਪਰਿਵਾਰ ਨੇ ਖੁਦ ਕੀਤਾ ਹੈ, ਉਸ ਦੀ ਗਿਣਤੀ ਵੀ ਕੀਤੀ ਜਾਵੇਗੀ। ਸਾਥ ਹੀ ਟ੍ਰੈਫਿਕ ਮੈਨੇਜਮੈਂਟ ਖਰਚ ਕੰਪਨੀ ਵੀ ਖੁਦ ਭਰੇਗੀ। ਪਰ ਸੋਧੇ ਹੋਏ ਕੋਟੇਸ਼ਨ ਦੇ ਬਾਵਜੂਦ ਪਰਿਵਾਰ ਨੂੰ ਹੁਣ ਵੀ ਪੰਦਰਾਂ ਹਜ਼ਾਰ ਸੱਤ ਸੌ ਉਣਹੱਤਰ ਡਾਲਰ ਖਰਚ ਆ ਰਿਹਾ ਹੈ, ਜੋ ਉਹਨਾਂ ਲਈ ਬੇਹੱਦ ਵੱਧ ਹੈ। ਕਲੋਈ ਨੇ ਇਸ ਤੇ ਕਿਹਾ ਹੈ ਕਿ ਹੁਣ ਸਾਨੂੰ ਹੋਰ ਵਿਕਲਪ ਸੋਚਣੇ ਪੈਣਗੇ, ਜਿਵੇਂ ਕਿ ਵਾਟਰ ਹੀਟ ਪੰਪ ਜਾਂ hot water cylinder gas connection ਦੀ ਬਜਾਏ। ਨਵੀਂ ਪਾਲਿਸੀ ਨਾਲ ਖਰਚੇ ਵਧੇ ਹਨ, ਇਸ ਬਾਰੇ ਵੀ ਗੱਲ ਕਰਦੇ ਹਾਂ। ਵੈਕਟਰ ਨੇ ਮਈ ਦੋ ਹਜ਼ਾਰ ਪੱਚੀ ਤੋਂ ਨਵੀਂ ਕੈਪੀਟਲ ਕੰਟਰੀਬਿਊਸ਼ਨ ਪਾਲਿਸੀ ਲਾਗੂ ਕੀਤੀ ਹੈ। ਇਸ ਦੇ ਤਹਿਤ ਹੁਣ ਨਵੇਂ ਗੈਸ ਕਨੈਕਸ਼ਨ ਲਈ ਕੋਈ ਸਬਸਿਡੀ ਨਹੀਂ ਲੱਗੇਗੀ। ਗਾਹਕਾਂ ਨੂੰ ਆਪਣੇ ਸਿਰਫ ਲਈ ਉਦਯੋਗ ਲਈ ਬਣਨ ਵਾਲੀਆਂ ਸਾਰੀਆਂ ਅਸੈਸਟ, ਜਿਵੇਂ ਕਿ ਟ੍ਰੈਂਚਿੰਗ, ਪਾਈਪਿੰਗ ਅਤੇ ਕਨੈਕਸ਼ਨ ਇਨਫਰਾਸਟ੍ਰਕਚਰ ਦਾ ਪੂਰਾ ਖਰਚਾ ਖੁਦ ਭਰਨਾ ਪਵੇਗਾ। ਕੰਜ਼ਿਊਮਰ ਐਡਵੋਕੇਟਸ ਦੇ ਮੁਤਾਬਕ ਸਿਰਫ ਨਵੇਂ ਕਨੈਕਸ਼ਨ ਨਹੀਂ, ਗੈਸ ਡਿਸਕਨੈਕਟ ਕਰਨ ਦੀ ਫੀਸ ਵੀ ਵੱਧ ਗਈ ਹੈ। ਹੁਣ ਕੁਝ ਪਰਿਵਾਰਾਂ ਨੂੰ ਪੰਦਰਾਂ ਹਜ਼ਾਰ ਡਾਲਰ ਤੱਕ ਡਿਸਕਨੈਕਸ਼ਨ ਚਾਰਜ ਦੇਣੇ ਪੈ ਸਕਦੇ ਹਨ। ਕੰਜ਼ਿਊਮਰ ਐਨਜ਼ੈਡ ਨੇ ਇਸ ਦੇ ਬਾਰੇ ਕਿਹਾ ਹੈ ਕਿ ਗੈਸ ਦੀ ਸਥਿਤੀ ਹੁਣ ਡੈਥ ਸਪਲਾਇਰ ਬਣਦੀ ਜਾ ਰਹੀ ਹੈ। ਖਪਤਕਾਰ ਘਟ ਰਹੇ ਹਨ, ਪਰ ਨੈਟਵਰਕ ਦੀਆਂ ਜ਼ਿਆਦਾ ਮਹਿੰਗੀਆਂ ਲਾਗਤਾਂ ਵਾਪਸ ਲੈਣ ਲਈ ਕੀਮਤਾਂ ਵਧਾਈਆਂ ਜਾ ਰਹੀਆਂ ਹਨ। ਸੰਗਠਨ ਨੇ ਲੋਕਾਂ ਨੂੰ ਸਲਾਹ ਦਿੱਤੀ ਹੈ ਕਿ ਘਰਾਂ ਅਤੇ ਵਾਹਨਾਂ ਨੂੰ ਬਿਜਲੀ ਤੇ ਲਿਆਉਣ ਲੰਮੇ ਸਮੇਂ ਦੇ ਵਿੱਚ ਬਚਤ ਕਰ ਸਕਦਾ ਹੈ, ਪਰ ਇਹ ਬਦਲਾਅ ਉਸ ਵੇਲੇ ਕਰਨਾ ਚਾਹੀਦਾ ਹੈ ਜਦੋਂ।